ਕੀ ਬਣਾਇਆ ਸਬਜ਼ੀ ਅੱਜ?
ਉਹੀ ਦਾਲ।
ਉਹੀ ਦਾਲ? ਰੋਜ਼ ਉਹੀ ਦਾਲ?
ਤਾਂ ਹੋਰ ਕੀ ਬਣਾਈ ਜਾਵਾਂ ਰੋਜ਼ ਰੋਜ਼?
ਤੈਨੂੰ ਮੈਂ ਦੱਸਦਾ, ਆ ਜਾ।
ਕੀ?
ਦਾਲ ਰੋਜ਼। ਸਭ ਤੋਂ ਪਹਿਲਾਂ ਆਪਾਂ ਨੇ ਜਿਹਦੀ ਸਬਜ਼ੀ ਬਣਾਉਣੀ ਹੈ, ਦੁੱਧ ਦੀ ਬਣਾਉਣੀ ਹੈ। ਆਹ ਲਓ, ਇੱਕ ਗਲਾਸ ਦੁੱਧ ਚਾਹੀਦਾ ਤੇ ਇੱਕ ਦੋ ਪਿਆਜ਼ ਕੱਟ ਲਓ ਤੇ ਨਾਲ ਦਹੀਂ ਵੀ ਚਾਹੀਦਾ। ਇਹ ਜ਼ਰੂਰੀ ਹੈ, ਇੰਨਾ ਨਹੀਂ ਚਾਹੀਦਾ, ਚਾਹੀਦਾ ਥੋੜ੍ਹਾ ਜਿਹਾ। ਇਹ ਕਿਸੇ ਨੂੰ ਕੰਮ ਸਿਖਾਉਣਾ ਨਾ, ਜਾਂ ਸਿਖਾਉਣਾ ਪੈਂਦਾ, ਫਿਰ ਪਤਾ ਲੱਗਦਾ। ਦੇਖ ਲਓ। ਚੱਲ ਪਾ, 2 ਚਮਚ ਪਾ। ਬਸ। ਚੱਲਿਆ ਚੱਕੋ ਹੁਣ। ਪਾ ਪਿਆਜ਼ ਪਾ। ਹਾਂ।
ਇਹਨੂੰ ਬਰਾਊਨ ਕਰਨਾ, ਕੀ ਕਰਨਾ ਇਹਨੂੰ?
ਬਰਾਊਨ ਤਾਂ ਕਰਨੀ ਪੈਣੀ ਆ, ਕਮਾਲ ਕਰੀ ਜਾਂਦੀ ਆ।
ਪੂਰੇ ਕਰਨੇ ਆ ਨਾ?
ਇੰਨਾ ਤਾਂ ਹੁਣ ਤੈਨੂੰ ਪਤਾ ਹੀ ਹੋਣਾ ਚਾਹੀਦਾ ਵੀ ਇਹਨੂੰ ਤੜਕਾ ਲੱਗਿਆ ਤਾਂ ਬਰਾਊਨ ਤਾਂ ਹੋਣਗੇ ਹੀ ਨਾ, ਤਾਂ ਹੀ ਕੰਮ ਆਉਣਗੇ।
ਆਹੋ, ਨਹੀਂ ਤੁਸੀਂ ਸਬਜ਼ੀ ਨਵੀਂ ਬਣਾਉਣ ਲੱਗੇ ਨਾ, ਮੈਂ ਤਾਂ ਪੁੱਛ ਰਹੀ ਹਾਂ।
ਹਾਂ, ਚੱਲ ਕੋਈ ਨੀ, ਦੱਸਦਾ ਤੈਨੂੰ, ਜਿਵੇਂ ਦੱਸਦਾ ਉਵੇਂ ਕਰੀ ਚੱਲ।
ਓਕੇ।
ਜਿਹੜਾ ਦਹੀਂ ਪਾਉਣਾ ਉਹ ਬਸ ਆਪਾਂ ਨਾ ਮਾਤਰ ਇੱਕ ਜਾ ਕੇ ਲਾਉਣਾ ਆਪਾਂ ਦੁੱਧ ਨੂੰ।
ਵੀ ਮਤਲਬ ਫਾੜਨਾ ਦੁੱਧ।
ਹਾਂ, ਬਸ ਦੁੱਧ ਫਾੜਨ ਵਾਲਾ ਟਾਈਪ ਪੱਕਣਾ, ਜਾ ਕੇ ਲਾਉਣਾ।
ਠੀਕ ਹੈ।
ਹਾਂ, ਦੇਖਦੀ ਚੱਲ ਤੂੰ ਹੁਣ ਦੁੱਧ ਦਾ ਪਨੀਰ ਕਿਵੇਂ ਬਣਦਾ।
ਹੂੰ।
ਲੋਕ ਸਾਰੀ ਸਾਰੀ ਰਾਤ ਲਾ ਦਿੰਦੇ ਨੇ ਪਨੀਰ ਬਣਾਉਣ ਨੂੰ, ਆਪਾਂ ਦੇਖੀ ਮਿੰਟਾਂ ਸਕਿੰਟਾਂ 'ਚ ਦੁੱਧ ਦਾ ਪਨੀਰ ਬਣਾ ਕੇ ਸਬਜ਼ੀ ਬਣਾ ਦੇਣੀ ਆਪਾਂ।
ਹੂੰ। ਦੁੱਧ ਦੀ ਸਬਜ਼ੀ।
ਚੱਲ ਚੱਲ, ਅਜੇ ਬਰਾਊਨ ਹੋ ਚੱਲਿਆ ਹੁਣ, ਪਾ ਇਹ 'ਚ ਨਮਕ ਮਿਰਚ ਪਾ।
ਅੱਛਾ।
ਹੋਰ ਇਹ ਵੀ ਦੱਸਣਾ ਪੈਂਦਾ ਦੱਸ। ਹਲਦੀ ਹੋ ਗਈ, ਨਮਕ ਹੋ ਗਿਆ। ਹਾਂ, ਤੇ ਇਹ ਵੀ ਚਲੋ ਨਮਕ ਦਾ ਭਾਈ ਛੋਟਾ, ਤੇ ਮਿਰਚਾਂ ਹੋ ਗਈਆਂ, ਇਹ ਸਾਰਾ ਕੁਝ ਪਾਓ। ਠੀਕ ਆ, ਓਕੇ।
ਇਹ ਤਾਂ ਬੜੀ ਸੌਖੀ ਸਬਜ਼ੀ ਬਣਾਉਣੀ।
ਸੌਖੀ ਤਾਂ ਦੇਖੀ ਹਲੇ ਜਮਾਂ ਹੀ ਸੌਖੀ ਹੈ।
ਹੂੰ ਹੂੰ।
ਹਾਂ, ਜੇ ਕੋਈ ਜਮਾਂ ਹੀ ਐਮਰਜੈਂਸੀ ਆ ਜਾਵੇ, ਕੋਈ ਰਿਸ਼ਤੇਦਾਰ, ਕਿਤੇ ਭੁੱਲ ਜਾਂਦੇ ਆਪਾਂ ਵੀ ਪਨੀਰ ਵਗੈਰਾ ਲਿਆਉਣਾ, ਤਾਂ ਦੇਖੀ ਮਿੰਟੋ ਮਿੰਟ ਹੀ।
ਹੂੰ। ਪਾਦਾ ਦੁੱਧ?
ਹਾਂ, ਪਾ ਦੇ ਪਾ ਦੇ, ਦੇਖ ਬਰਾਊਨ ਹੋ ਗਿਆ, ਪਾ ਦੇ ਪਾ ਦੇ, ਸ਼ਾਬਾਸ਼।
ਹੂੰ।
ਹਾਂ, ਇਹਦੇ 'ਚ ਹੁਣ ਇੱਕ ਚਮਚਾ ਮਾਤਰ, ਜਿਵੇਂ ਜਾਗ ਲਾਉਂਦੇ ਹੁੰਦੇ ਆ ਨਾ ਦਹੀਂ ਨੂੰ ਉੱਕਣਾ ਮਾੜਾ ਜਿਹਾ, ਬਸ ਉਹ ਪਾ ਦੇ ਇਹ 'ਚ ਦਹੀਂ ਵਾਲਾ ਇੱਕ ਅੱਧਾ ਕੁ ਚਮਚ।
ਹੁਣੇ ਪਾਣਾ ਕਿ ਉਬਾਲੀ ਆਉਣ ਤੋਂ ਬਾਅਦ?
ਮਜ਼ਾ ਵਾਲੀ ਆਉਣ ਲੱਗੂਗੀ, ਪਾ ਦੀ ਬਸ।
ਓਕੇ।
ਦੇਖੀ ਸਬਜ਼ੀ ਬਣ ਗਈ ਬਸ। ਤੇ ਉਹ ਤੋਂ ਬਾਅਦ ਫਿਰ ਆਪਾਂ ਨੇ ਇਹ ਤੋਂ ਸੇਕ ਦੇ ਕੇ ਇਹਨੂੰ ਸੁਕਾਉਣਾ ਹੀ ਆ ਬਸ, ਸਬਜ਼ੀ ਤਿਆਰ ਹੈ।
ਸੇਕ ਦੇ ਕੇ?
ਹਾਂ, ਸੇਕ ਚੱਲ ਰਿਹਾ ਜਿਹੜਾ ਥੱਲੇ ਗੈਸ, ਹੋਰ ਹੱਦ ਹੋਈ ਪਈ ਹੈ, ਹੋਰ ਕੀ ਸੇਕ ਦੇਣਾ ਇਹਨੂੰ?
ਕਿਹੜਾ ਸੇਕ ਦੇ ਕੇ? ਅੱਛਾ, ਮੈਂ ਸ਼ਾਇਦ ਉੱਪਰੋਂ ਵੀ ਕੋਈ ਸੇਕ ਦੇਣਾ।
ਦੇਣਾ ਸੇਕ। ਇੱਕ ਤਾਂ ਇਹਨਾਂ ਨੂੰ ਜਮਾਂ ਹੀ ਨਹੀਂ ਪਤਾ ਹੈਗਾ ਵੀ ਕੀ ਸਬਜ਼ੀ ਬਣਾਉਣੀ ਹੈ ਕੀ ਨਹੀਂ। ਦੇਖੋ ਬਾਈ ਸਾਹਿਬ ਕਿਵੇਂ ਬਣਦੀ ਹੈ ਸਬਜ਼ੀ ਹਰ ਘੈਂਟ।
ਫਿਰ ਬਣਵਾ ਤੇ ਮੇਰੇ ਤੋਂ ਹੀ ਰਹੇ ਹੋ, ਜਾਂ ਤੇ ਆਪ ਬਣਾਓ।
ਸਿਖਾ ਰਿਹਾ ਤੈਨੂੰ, ਸਿਖਾ ਰਿਹਾ, ਸਿਖਾ ਬਣਾ ਰਿਹਾ।
ਮੈਨੂੰ ਨਹੀਂ ਆਉਂਦਾ, ਤੁਸੀਂ ਆਪ ਬਣਾ ਲਓ, ਨਾਲ ਮੈਨੂੰ ਮੌਜ ਹੋ ਜਾਏਗੀ।
ਆਹ ਦੇਖੋ, ਮੈਂ ਜ਼ਿਆਦਾ ਨਾ ਪਾ, ਬਹੁਤ ਹੈ ਬਸ।
ਫਟਣ ਤਾਂ ਦੋ।
ਇਹ ਦੇਖੋ, ਹੁਣ ਇਹ ਦੁੱਧ ਦੀ ਸਬਜ਼ੀ ਬਣ ਰਹੀ ਹੈ, ਮਿੰਟੋ ਮਿੰਟੀ ਇਹਨੇ ਨਾ ਪਨੀਰ 'ਚ ਹੀ ਚੇਂਜ ਹੋ ਜਾਣਾ ਜਮਾਂ।
ਅੱਛਾ।
ਕਿੱਥੇ ਆਪਾਂ ਜਦ ਕੋਈ ਆਪਣੇ ਘਰੇ ਰਿਸ਼ਤੇਦਾਰ ਜਾਂ ਕੋਈ ਆਉਂਦਾ, ਆਪਾਂ ਭੱਜੇ ਜਾਂਦੇ ਹਾਂ ਪਨੀਰ ਲੈਣ ਵਾਸਤੇ। ਕਈ ਵਾਰ ਆਪਣੇ ਪਿੰਡਾਂ ਜਾਂ ਆਲੇ ਦੁਆਲੇ ਕਿਤੇ ਉਹਨਾਂ 'ਚ ਆਪਣੇ ਟਿਕਾਣਿਆਂ 'ਚ ਨਹੀਂ ਮਿਲਦਾ ਨਾ, ਤਾਂ ਫਿਰ ਆਪਾਂ ਨੂੰ ਕਿਤੇ ਲੋੜ ਨਹੀਂ ਹੈਗੀ ਕੁਛ ਕਰਨ ਦੀ। ਆਹ ਦੇਖੋ, ਘਰ 'ਚ ਪਨੀਰ ਦੀ ਸਬਜ਼ੀ ਬਣ ਸਕਦੀ ਹੈ। ਬਸ ਤੁਹਾਡੇ ਕੋਲ ਦੁੱਧ ਤਾਂ ਆਪਾਂ ਹੁੰਦਾ ਹੀ ਹੁੰਦਾ। ਮੈਂ ਇੱਕ ਟਾਈਮ ਦੀ ਚਾਹ ਨਾ ਪੀਓ, ਉਹੀ ਜਿਹੜਾ ਹੈ ਬਈ, ਹਾਂ ਹਾਂ ਸਹੀ ਹੈ। ਇੱਕ ਟਾਈਮ ਦੀ ਚਾਹ ਨਾ ਪੀਓ, ਸਬਜ਼ੀ ਬਣਾ ਲਓ। ਲੈ ਦੇਖ।
ਸਹੀ ਗੱਲ ਹੈ। ਫਟ ਗਿਆ, ਬਸ ਇਹ ਪਾਣੀ ਸੁਕਾਣਾ ਹੁਣ।
ਹਾਂ, ਬਸ ਇਹਨੂੰ ਸੁਕਾ ਲਓ, ਬਸ ਸੇਕ ਲਵਾਓ। ਰਿਸ਼ਤੇਦਾਰ ਜਿਹੜਾ ਆਪਣੇ ਕੋਲ ਆਇਆ, ਉਹਨੂੰ ਪਤਾ ਵੀ ਨਹੀਂ ਲੱਗਣਾ ਹੈਗਾ ਵੀ ਇਹ ਪਨੀਰ ਲੈ ਕੇ ਆਏ ਨੇ ਜਾਂ ਬਈ ਕੀ ਕਰਿਆ ਇਹਨਾਂ ਨੇ ਕੀ ਨਹੀਂ।
ਅੱਛਾ।
ਹਾਂ, ਅਗਲੇ ਨਾਲ ਐਂ ਲੱਗੂ ਪਤਾ ਨਹੀਂ ਪਹਿਲਾਂ ਤੋਂ ਹੀ ਪਨੀਰ ਪਨੂਰ ਇਹਨਾਂ ਨੇ ਬਣਾ ਕੇ ਰੱਖਿਆ ਹੋਇਆ ਸੀਗਾ। ਪਰ ਆਪਾਂ ਦੇਖ ਲਓ ਟਾਈਮ ਤੇ ਟਾਈਮ, ਮਿੰਟੋ ਸਕਿੰਟ।
ਇਹਦਾ ਟੇਸਟ ਅਲੱਗ ਹੁੰਦਾ ਵਾ ਪਨੀਰ ਤੋਂ?
ਨਾ ਨਾ, ਸੇਮ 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 ਉਹਦੇ ਵਰਗਾ ਹੀ ਹੁੰਦਾ, ਮਾੜਾ ਮੋਟਾ ਫਰਕ ਹੁੰਦਾ, ਸੇਮ ਸੇਮ ਹੀ ਹੈ, ਪਤਾ ਹੀ ਨਹੀਂ ਲੱਗ ਸਕਦਾ।
ਆਹ ਦੇਖੋ, ਫੁੱਟ ਗਿਆ ਹਨਾ, ਬਸ ਪਾਣੀ ਸੁਕਾਣਾ ਹੈ।
ਹਾਂ ਹਾਂ, ਕਿਆ ਘੈਂਟ ਚੀਜ਼, ਕਿਆ ਘੈਂਟ ਸਬਜ਼ੀ ਬਣ ਰਹੀ ਹੈ। ਦੇਖੋ, ਕਰੋ ਚੈੱਕ,
ਆਹ ਦੇਖੋ, ਫਟ ਗਿਆ, ਬਸ ਆ ਪਾਣੀ ਸੁੱਕ ਜਾਏਗਾ, ਪਨੀਰ ਰਹਿ ਜਾਣਾ।
ਕਰੋ ਚੈੱਕ ਫਿਰ।
ਬਸ ਹੋ ਗਈ ਤਿਆਰ। ਚਲੋ ਹੁਣ ਮੈਂ ਮਾੜੀ ਕੌਲੀ ਚ ਪਾ ਕੇ ਦੇਖਾਂ ਕਿਹੋ ਜਿਹਾ ਟੇਸਟ ਇਹਦਾ। ਦੇਖਾਂ ਖਾ ਕੇ, ਕਹਿੰਦੇ ਬੜੀ ਸਵਾਦ ਦੁੱਧ ਦੀ ਸਬਜ਼ੀ। ਬਣੀ ਤਾਂ ਬੜੀ ਟੇਸਟੀ ਬਣੀ ਤੇ ਆਪੇ ਹੀ ਬਣਾਈ ਜੀ ਮੈਂ ਐਵੇਂ ਦੱਸਿਆ ਭਾਵੇਂ ਇਹਨਾਂ ਨੇ ਹੈ, ਜੋ ਮੈਂ ਲੂਣ ਮਿਰਚ ਵੱਧ ਪਾਉਂਦੀ ਸਵਾਦ ਬਣਨੀ ਸੀ ਕਿਤੇ। ਉਹ ਤਾਂ ਮੈਂ ਹੀ ਬਣਾਈ ਹੈ ਨਾ, ਵਧੀਆ ਬਣੀ ਹੈ। ਬਸ ਬਣ ਗਈ ਸਬਜ਼ੀ, ਪਾਣੀ ਸੁੱਕ ਗਿਆ ਸਾਰਾ। ਚਲ ਬਸ ਤਿਆਰ ਹੈ ਹੁਣ।